ਗੁਰਮੁਖੋ ਕੈਨੇਡਾ ਦੀ ਧਰਤੀ ਤੇ ਗਏ, ਵੈਨਕੂਵਰ, ਉਹਨਾਂ ਦੇ ਜੀਵਨ ਵਿੱਚੋਂ ਪੜ੍ਹਿਓ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਜਿਵੇਂ ਜਿਵੇਂ ਕੋਈ ਨਾਮ ਜਪਦਾ, ਬਾਣੀ ਪੜ੍ਹਦਾ, Nitnem ਦੇ ਨਾਲ ਜੁੜਦਾ, ਫਿਰ ਗੁਰੂ ਦੀ ਕਿਰਪਾ ਵਰਤਣੀ ਸ਼ੁਰੂ ਹੋ ਜਾਂਦੀ। ਜਦੋਂ ਇਹ ਕੈਨੇਡਾ ਦੀ ਧਰਤੀ ਤੇ ਗਏ, ਨਾਲ ਇਹਨਾਂ ਦੇ ਸਿੱਖ ਨੇ, ਸੇਵਕ ਨੇ, ਭਾਈ ਸੇਵਾ ਸਿੰਘ ਨਾਲ ਨੇ, ਤੇ ਕੈਨੇਡਾ ਦੀ ਧਰਤੀ ਤੇ ਕਿਹਦੇ ਘਰ ਠਹਿਰੇ ਨੇ? ਭਾਈ ਫੇਰਾ ਸਿੰਘ, ਉਹਦੀ ਘਰਵਾਲੀ ਦਾ ਨਾਮ ਆਇਆ ਅਜੀਤ ਕੌਰ, ਉਹਦੇ ਘਰ ਵਿੱਚ ਠਹਿਰੇ ਹੋਏ ਨੇ। ਇੱਥੇ ਹੀ ਇੱਕ ਨੇੜੇ ਪਰਿਵਾਰ ਰਹਿੰਦਾ ਜਿਹੜਾ ਰਾਮਪੁਰ ਖੇੜੇ ਦੇ ਨਾਲ ਪਿੰਡ ਹੈ ਪੰਡੋਰੀ ਅਟਵਾਲ। ਉਹ ਪੰਡੋਰੀ ਅਟਵਾਲ ਦਾ ਪਰਿਵਾਰ ਰਹਿੰਦਾ ਜਿਹਦਾ ਨਾਮ ਹੈ ਹਰੀ ਸਿੰਘ ਤੇ ਘਰਵਾਲੀ ਦਾ ਨਾਮ ਹੈ ਬੀਬੀ ਗੁਰਦੇਵ ਕੌਰ। ਉਹਨਾਂ ਦੇ ਘਰ ਵਿਖੇ ਸਮੇਂ ਅਨੁਸਾਰ ਦੋ ਧੀਆਂ ਦਾ ਜਨਮ ਹੋਇਆ। ਦੋ ਧੀਆਂ ਦਾ ਜਨਮ ਹੋਇਆ। ਦੋ ਧੀਆਂ ਦੇ ਜਨਮ ਤੋਂ ਬਾਅਦ ਸਮਾਂ ਲੰਘਿਆ ਤੇ ਰੱਬ ਨੇ ਪੁੱਤ ਦੀ ਦਾਤ ਦਿੱਤੀ। ਪਰ ਉਹ ਪੁੱਤ ਗੁਰਮੁਖੋ ਜਨਮ ਵੇਲੇ ਕਹਿੰਦੇ ਨੇ ਉਹਦੇ ਦਿਮਾਗ ਨੂੰ ਕੁਝ ਸਮਾਂ ਆਕਸੀਜਨ ਨਾ ਮਿਲੀ, ਜਿਹਦੇ ਕਰਕੇ ਨਾ ਦਿਮਾਗ ਕੰਮ ਕਰਦਾ ਤੇ ਨਾ ਸਰੀਰ ਦੇ ਕੋਈ ਅੰਗ ਕੰਮ ਕਰਦੇ ਨੇ। ਉਹ ਬੱਚਾ, ਉਹਦਾ ਨਾਮ ਰੱਖਿਆ ਸੁਰਜੀਤ ਸਿੰਘ। ਇਸ ਹਰੀ ਸਿੰਘ ਨੇ ਤੇ ਬੀਬੀ ਗੁਰਦੇਵ ਕੌਰ ਨੇ ਇੰਨਾ ਜ਼ਿਆਦਾ ਉਹਨਾਂ ਦਾ ਇਲਾਜ ਕਰਵਾਇਆ, ਕੋਈ ਹਸਪੀਟਲ ਨਹੀਂ ਛੱਡਿਆ। ਪਰ ਜਿੱਥੋਂ ਵੀ ਇਲਾਜ ਕਰਵਾਇਆ, ਉਹ ਡਾਕਟਰਾਂ ਨੇ ਹਾਰ ਕੇ ਕਹਿ ਦਿੱਤਾ, ਇਹ ਜ਼ਿੰਦਗੀ ਭਰ ਮੰਜੇ ਤੇ ਪਿਆ ਰਹੇਗਾ, ਕਦੇ ਠੀਕ ਨਹੀਂ ਹੋਏਗਾ, ਨਾ ਮਨ ਕਰਕੇ ਤੇ ਨਾ ਤਨ ਕਰਕੇ। ਕਹਿੰਦੇ 3 ਸਾਲਾਂ ਦੀ ਉਹਦੀ ਉਮਰ ਹੋ ਗਈ ਬੱਚੇ ਦੀ। ਮਾਂ ਮਾਤਾ ਗੁਰਦੇਵ ਕੌਰ ਜਦੋਂ ਉਸ ਸੁਰਜੀਤ ਸਿੰਘ ਨੂੰ, 3 ਸਾਲਾਂ ਦੇ ਬੱਚੇ ਨੂੰ ਦੇਖਦੀ ਏ ਤੇ ਮਾਂ ਦਾ ਹਿਰਦਾ ਗੁਰਮੁਖੋ ਦਇਆ ਨਾਲ ਭਰ ਜਾਂਦਾ ਹੈ ਕਿ ਅੱਜ ਤਾਂ ਮਾਂ ਹੈ, ਜਦੋਂ ਮਾਂ ਦੁਨੀਆ ਤੋਂ ਚਲੀ ਗਈ, ਮੇਰੇ ਪੁੱਤ ਦੀ ਸੰਭਾਲ ਕੌਣ ਕਰੇਗਾ? ਕਿਉਂਕਿ ਮਾਂ ਤੇ ਪੁੱਤ ਦਾ ਪਿਆਰ ਹੈ ਨਾ। ਪਰ ਇਹਨਾਂ ਇਲਾਜ ਕਰਾਉਣਾ ਛੱਡਿਆ ਨਹੀਂ। ਵੈਨਕੂਵਰ ਦੇ ਸਭ ਤੋਂ ਵੱਡੇ ਹਸਪਤਾਲ ਵਿੱਚ ਇਹਦੀ ਸਿਟੀ ਸਕੈਨ ਕੀਤੀ ਗਈ। 3 ਮਹੀਨਿਆਂ ਦਾ ਉਹਨਾਂ ਵਕਤ ਦਿੱਤਾ। ਜਿੰਨੇ ਹਸਪਤਾਲਾਂ ਦੇ ਡਾਕਟਰ ਨੇ ਉਹਨਾਂ ਸਾਰੇ ਇਕੱਠੇ ਕਰਕੇ ਸਾਰੀਆਂ ਰਿਪੋਰਟਾਂ ਤੋਂ ਬਾਅਦ ਨਤੀਜਾ ਇਹ ਦਿੱਤਾ, ਹਰੀ ਸਿੰਘ, ਤੇਰਾ ਪੁੱਤਰ ਕਦੇ ਠੀਕ ਨਹੀਂ ਹੋ ਸਕਦਾ, ਕਦੇ ਇਹ ਤੰਦਰੁਸਤ ਨਹੀਂ ਹੋ ਸਕਦਾ, ਨਾ ਇਹਦੇ ਸਰੀਰ ਦਾ ਕੋਈ ਅੰਗ ਚੱਲਣਾ ਹੈ ਤੇ ਨਾ ਇਹ ਦਿਮਾਗੀ ਤੌਰ ਤੇ ਇਹਦੇ ਦਿਮਾਗ ਨੇ ਕੰਮ ਕਰਨਾ ਹੈ। ਕਹਿੰਦੇ ਨੇ ਉਹ ਪਰਿਵਾਰ ਦੋਵੇਂ ਜੀ, ਭਾਈ ਹਰੀ ਸਿੰਘ, ਉਹਦੀ ਘਰਵਾਲੀ ਬੀਬੀ ਗੁਰਦੇਵ ਕੌਰ, ਆਪਣੇ ਪੁੱਤਰ ਸੁਰਜੀਤ ਸਿੰਘ ਨੂੰ ਘਰ ਨਿਰਾਸ਼ੇ ਲੈ ਕੇ ਮੁੜ ਆਏ। ਘਰ ਮੰਜੇ ਤੇ ਪਾ ਦੇਣਾ, ਆਪ ਦੁੱਧ ਪਿਆਣਾ, ਬੋਤਲ ਵਿੱਚ ਪਾ ਕੇ ਤੇ ਬੱਚੇ ਨੂੰ ਪੀ ਲੈਣਾ। ਪਰ ਇੱਕ ਦਿਨ ਇਹ ਹਰੀ ਸਿੰਘ ਦੀ ਘਰਵਾਲੀ ਬੀਬੀ ਗੁਰਦੇਵ ਕੌਰ ਹਰੀ ਸਿੰਘ ਨੂੰ ਕਹਿਣ ਲੱਗੀ, ਸਿਰ ਦਿਆ ਸਾਈਆਂ, ਡਾਕਟਰਾਂ ਨੇ ਆਪਾਂ ਨੂੰ ਬਿਲਕੁਲ ਜਵਾਬ ਦੇ ਦਿੱਤਾ ਹੈ, ਪਰ ਇੱਕ ਆਸ ਹੈ ਵੀ ਇੱਥੇ ਸੁਣਿਆ ਨੇੜੇ ਇੱਥੇ ਭਾਈ ਫੇਰਾ ਸਿੰਘ ਦੇ ਗ੍ਰਹਿ ਸੰਤ ਬਾਬਾ ਹਰਨਾਮ ਸਿੰਘ ਜੀ rampur khere wale ਆਏ ਨੇ, ਆਪਾਂ ਇੱਕ ਵਾਰੀ ਉਹਨਾਂ ਕੋਲ ਲੈ ਚੱਲੀਏ ਪੁੱਤ ਨੂੰ। ਤੇ ਇਹ ਗੁਰਮੁਖੋ ਜਿਹੜੀ ਘਟਨਾ ਆ ਨਾ, ਭਾਈ ਹਰੀ ਸਿੰਘ ਦੇ ਜ਼ੁਬਾਨੀ ਬੋਲੀ ਹੋਈ ਔਰ ਉਹਨਾਂ ਦੇ ਜੀਵਨ ਵਿੱਚ ਲਿਖੀ ਹੋਈ। ਕਹਿਣ ਲੱਗਾ, ਮੈਂ ਬਿਲਕੁਲ ਨਾਸਤਕ, ਘਰਵਾਲੀ ਨੂੰ ਜਵਾਬ ਦਿੱਤਾ ਵੀ ਜਿਹੜੇ ਇੰਨੇ ਵੱਡੇ ਡਾਕਟਰ ਇੰਨਾ ਉਹਨਾਂ ਇਲਾਜ ਕੀਤਾ, ਜਿਹੜੇ ਬੰਦੇ ਨੂੰ ਵਸ ਚੱਲੇ ਤੇ ਮੌਤ ਦੇ ਮੂੰਹ ਵਿੱਚੋਂ ਵਾਪਸ ਲੈ ਆਉਣ, ਉਹਨਾਂ ਜਵਾਬ ਦੇ ਦਿੱਤਾ ਤੇ ਤੇਰੇ ਬਾਬੇ ਇਹਨੂੰ ਠੀਕ ਕਰ ਲੈਣਗੇ। ਉਹਨਾਂ ਕੋਲ ਇਹੋ ਜਿਹੀ ਕਿਹੜੀ ਮਸ਼ੀਨ, ਉਹਨਾਂ ਕੋਲ ਇਹੋ ਜਿਹੀ ਕਿਹੜੀ ਦਵਾਈ। ਕਹਿੰਦਾ ਮੈਂ ਆਪਣੀ ਘਰਵਾਲੀ ਨੂੰ ਸਖਤ ਜ਼ੁਬਾਨ ਵਿੱਚ ਜਵਾਬ ਦਿੱਤਾ। ਕਹਿੰਦਾ ਕੁਝ ਸਮੇਂ ਬਾਅਦ ਮੇਰੇ ਮਨ ਵਿੱਚ ਆਇਆ ਵੀ 2 ਡਾਲਰਾਂ ਦਾ ਤੇਲ ਹੀ ਸਹੀ, ਜੇ ਇਹ ਕਹਿੰਦੀ ਏ ਇਹਦੇ ਮਨ ਨੂੰ ਤਸੱਲੀ ਆ ਜਾਏਗੀ, ਮਾਂ ਆ ਆਪਣੇ ਬੱਚੇ ਦੀ। ਕਹਿਣ ਲੱਗਾ ਮੈਂ ਆਖਿਆ ਚੱਲ ਭਲੀਏ ਤਿਆਰ ਹੋ, ਜਾ ਆਉਣੇ ਆ, ਵੇਖਦੇ ਆ ਕੋਈ ਬਾਬਾ ਜੇ ਇਹਨੂੰ ਠੀਕ ਕਰ ਦੇ। ਕਹਿੰਦਾ ਮੇਰੇ ਮਨ ਵਿੱਚ ਕੋਈ ਭਰੋਸਾ ਨਹੀਂ, ਕੋਈ ਯਕੀਨ ਨਹੀਂ, ਮੈਂ ਬਿਲਕੁਲ ਨਾਸਤਕ ਬੰਦਾ। ਕਹਿੰਦੇ ਅਸੀਂ ਭਾਈ ਫੇਰਾ ਸਿੰਘ ਦੇ ਘਰ ਪਹੁੰਚ ਗਏ, ਉਹਨਾਂ ਦੇ ਘਰ ਗਏ, ਉਹਨਾਂ ਨੇ ਅੱਗੋਂ ਜਲ ਪਾਣੀ ਆਓ ਪਾਣੀ ਕੀਤਾ, ਜਲ ਪਾਣੀ ਛਕਿਆ ਤੇ ਕਹਿੰਦੇ ਮੇਰੀ ਘਰਵਾਲੀ ਗੁਰਦੇਵ ਕੌਰ ਨੇ ਦੱਸਿਆ, ਉਹਦੀ ਘਰਵਾਲੀ ਜਿਹੜੀ ਅਜੀਤ ਕੌਰ ਏ, ਵੀ ਤੁਹਾਡੇ ਘਰ ਵਿਖੇ ਬਾਬਾ ਹਰਨਾਮ ਸਿੰਘ ਜੀ rampur khere wale ਠਹਿਰੇ ਨੇ, ਆ ਸਾਡਾ ਪੁੱਤਰ ਬਿਮਾਰ ਏ, ਇਹਨੂੰ ਦੁਨੀਆ ਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ, ਇੱਕੋ ਆਸ ਬਚੀ ਏ, ਜੇ ਤੁਸੀਂ ਮਹਾਂਪੁਰਖਾਂ ਨੂੰ ਆਖੋ ਸਾਡੇ ਬੱਚੇ ਲਈ ਅਰਦਾਸ ਕਰਨ, ਇਹ ਤੰਦਰੁਸਤ ਹੋ ਜਾਏ।
ਤੇ ਕਹਿੰਦੇ ਉਹ ਬੀਬੀ ਅਜੀਤ ਕੌਰ ਮਹਾਂਪੁਰਖਾਂ ਦੇ ਕਮਰੇ ਵਿੱਚ ਇਕੱਲੀ ਗਈ। ਉਹਨੇ ਆਖਿਆ, ਮਹਾਂਪੁਰਖੋ, ਇੱਕ ਬੇਨਤੀ ਹੈ, ਇੱਕ ਪਰਿਵਾਰ ਆਇਆ, 3 ਸਾਲਾਂ ਦਾ ਬੱਚਾ ਹੈ ਤੇ ਉਹ ਨਾ ਉਹਦੇ ਸਰੀਰ ਦੇ ਅੰਗ ਕੰਮ ਕਰਦੇ ਨੇ, ਨਾ ਉਹਦਾ ਦਿਮਾਗ ਕੰਮ ਕਰਦਾ ਹੈ, ਮੰਜੇ ਤੇ ਲਿਟਿਆ ਰਹਿੰਦਾ ਹੈ। ਜੇ ਤੁਸੀਂ ਉਹਦੇ ਲਈ ਬੇਨਤੀ ਕਰੋ, ਉਹ ਤੰਦਰੁਸਤ ਹੋ ਜਾਏ। ਕਹਿੰਦੇ ਮਹਾਂਪੁਰਖ ਕਹਿਣ ਲੱਗੇ, ਅਸੀਂ ਲੋਕਾਂ ਦੇ ਬੱਚੇ ਠੀਕ ਕਰਨ ਵਾਸਤੇ ਆਏ ਹਾਂ। ਸੇਵਾ ਸਿੰਘ, ਕਰੋ ਸਾਰਾ ਸਮਾਨ ਇਕੱਠਾ, ਚੱਲੀਏ, ਅਸੀਂ ਲੋਕਾਂ ਦੇ ਪੁੱਤ ਠੀਕ ਕਰਨ ਨਹੀਂ ਆਏ। ਕਹਿੰਦੇ ਸਾਰਾ ਸਮਾਨ ਸੇਵਾ ਸਿੰਘ ਨੇ ਤਿਆਰ ਕਰ ਲਿਆ। ਮਹਾਂਪੁਰਖਾਂ ਨੇ ਹੱਥ ਵਿੱਚ ਸੋਟੀ ਫੜੀ ਤੇ ਉਹ ਬੀਬੀ ਅਜੀਤ ਕੌਰ ਥੱਲੇ ਆ ਗਈ। ਆ ਕੇ ਦੱਸਿਆ ਵੀ ਮਹਾਂਪੁਰਖਾਂ ਜਵਾਬ ਦੇ ਦਿੱਤਾ ਹੈ। ਸੇਵਾ ਸਿੰਘ ਨੇ ਸਾਰੀ ਤਿਆਰੀ ਕਰ ਲਈ। ਬੈਠਿਆਂ ਬੈਠਿਆਂ ਅਚਾਨਕ ਮਹਾਂਪੁਰਖ ਕਹਿਣ ਲੱਗੇ, ਪੈਰਾਂ ਵਿੱਚ ਜੋੜਾ ਪਾ ਲਿਆ ਉਹਨਾਂ, ਚੱਲਣ ਵਾਸਤੇ ਤਿਆਰ। ਕਹਿੰਦੇ ਸੇਵਾ ਸਿੰਘ, ਥੱਲੇ ਜਾ ਕੇ ਵੇਖ, ਉਹ ਚਲੇ ਤੇ ਨਹੀਂ ਗਏ, ਉਹ ਪਰਿਵਾਰ ਚਲਾ ਤਾਂ ਨਹੀਂ ਗਿਆ? ਸੇਵਾ ਸਿੰਘ ਥੱਲੇ ਗਏ, ਦੇਖ ਕੇ ਆਏ, ਕਹਿਣ ਲੱਗੇ, ਬਾਬਾ ਜੀ, ਪਰਿਵਾਰ ਹਾਲੇ ਬੈਠਾ ਹੈ, ਜਲ ਪਾਣੀ ਛਕ ਰਿਹਾ ਹੈ। ਮਹਾਂਪੁਰਖ ਕਹਿਣ ਲੱਗੇ, ਜਾਓ ਉਹਨਾਂ ਨੂੰ ਬੁਲਾ ਲਿਆਓ, ਬੱਚਾ ਤੇ ਬੱਚੇ ਦੀ ਮਾਤਾ ਨੂੰ ਲੈ ਆਓ। ਉਹ ਬੀਬੀ ਗੁਰਦੇਵ ਕੌਰ ਤੇ ਉਹਦਾ 3 ਸਾਲਾਂ ਦਾ ਬੱਚਾ ਸੁਰਜੀਤ ਸਿੰਘ, ਉਹ ਦੋਵੇਂ ਮਾਂ ਪੁੱਤ ਮਹਾਂਪੁਰਖਾਂ ਦੇ ਕਮਰੇ ਵਿੱਚ ਸੇਵਾ ਸਿੰਘ ਦੇ ਨਾਲ ਆ ਗਏ। ਮਹਾਂਪੁਰਖਾਂ ਨੇ ਪੁੱਛਿਆ, ਦੱਸ ਪੁੱਤਰ, ਕੀ ਗੱਲ ਏ? ਤੇ ਉਹ ਮਾਂ ਗੁਰਮੁਖੋ ਮਨ ਭਰ ਕੇ ਰੋ ਪਈ, ਮਹਾਂਪੁਰਖੋ, ਬਾਬਾ ਜੀ, ਇਹ ਬੱਚਾ ਜਮਾਂਦਰੂ ਇਸ ਤਰ੍ਹਾਂ ਦਾ ਏ, ਨਾ ਇਹਦੇ ਸਰੀਰ ਦੇ ਅੰਗ ਕੰਮ ਕਰਦੇ ਨੇ, ਨਾ ਇਹਦਾ ਦਿਮਾਗ ਕੰਮ ਕਰਦਾ ਹੈ। ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਇਹ ਕਦੇ ਠੀਕ ਨਹੀਂ ਹੋ ਸਕਦਾ। ਮਹਾਂਪੁਰਖੋ, ਤੁਸੀਂ ਕਿਰਪਾ ਕਰੋ, ਅਰਦਾਸ ਬੇਨਤੀ ਕਰੋ। ਮਹਾਂਪੁਰਖ ਕਹਿਣ ਲੱਗੇ, ਧੀਏ, ਘਰ ਵਿੱਚ ਕੋਈ ਬਾਣੀ ਪੜ੍ਹਦਾ ਹੈ, ਕੋਈ ਸਿਮਰਨ ਕਰਦਾ ਹੈ ਘਰ ਵਿੱਚ? ਕਹਿਣ ਲੱਗੀ, ਮਹਾਂਪੁਰਖੋ, ਮੇਰਾ ਸਹੁਰਾ ਪਰਿਵਾਰ ਬਿਲਕੁਲ ਨਾਸਤਕ ਹੈ, ਉਹ ਇਸ ਗੱਲ ਨੂੰ ਮੰਨਦੇ ਹੀ ਨਹੀਂ ਵੀ ਜਦੋਂ ਡਾਕਟਰਾਂ ਜਵਾਬ ਦੇ ਦਿੱਤਾ ਬਾਣੀ ਨਾਲ ਠੀਕ ਹੋ ਜਾਏਗਾ। ਮਹਾਂਪੁਰਖ ਕਹਿਣ ਲੱਗੇ, ਧੀਏ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਮਹਾਰਾਜ ਕਹਿਣ ਲੱਗੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਧੀਏ, ਜੇ ਤੁਸੀਂ Nitnem ਕਰੋ, ਇਹਦੇ ਕੋਲ ਬੈਠ ਕੇ ਮੂਲ ਮੰਤਰ ਦਾ ਪਾਠ ਕਰਿਆ ਕਰੋ, ਬੱਚੇ ਦੇ ਕੋਲ ਗੁਰਮੰਤਰ ਦੀ ਆਵਾਜ਼ ਇਹਦੇ ਕੰਨਾਂ ਵਿੱਚ ਪਏ, ਧੀਏ ਅੱਜ ਤੋਂ ਬਾਅਦ Nitnem ਕਰਿਆ ਕਰੋਗੇ? ਮਾਂ ਸੀ ਨਾ, ਮਾਂ ਤਾਂ ਆਪਣੀ ਔਲਾਦ ਖਾਤਰ ਅੱਗ ਦੇ ਅੰਗਿਆਰਿਆਂ ਤੇ ਤੁਰਨ ਨੂੰ ਤਿਆਰ ਹੈ। ਉਹਨੇ ਆਖਿਆ, ਸਤ ਬਚਨ ਮਹਾਂਪੁਰਸ਼ੋ, ਕਿਰਪਾ ਕਰਿਓ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਇਹ ਨਿਯਮ ਨਿਭ ਜਾਏ। ਮਹਾਂਪੁਰਖ ਕਹਿਣ ਲੱਗੇ, ਬਸ Nitnem ਬਾਣੀ ਪੰਜ ਬਾਣੀਆਂ ਦਾ ਕਰੋ, ਮੂਲ ਮੰਤਰ ਗੁਰਮੰਤਰ ਦਾ ਜਾਪ ਕਰੋ, ਤੁਹਾਨੂੰ ਦੁਬਾਰਾ ਸਾਡੇ ਕੋਲ ਆਉਣ ਦੀ ਲੋੜ ਨਹੀਂ, Gurbani ਨੇ ਇਹਨੂੰ ਤੰਦਰੁਸਤ ਕਰ ਦੇਣਾ ਹੈ। ਪਰ ਇਹ ਤੰਦਰੁਸਤ ਹੋਣ ਤੋਂ ਬਾਅਦ ਵੀ Nitnem ਤੇ ਬਾਣੀ ਨਹੀਂ ਛੱਡਣੀ। ਉਹ ਜਿਹੜਾ ਹਰੀ ਸਿੰਘ ਆ ਨਾ, ਕਹਿੰਦਾ ਅਸੀਂ ਬੱਚੇ ਨੂੰ ਲੈ ਕੇ ਉੱਥੋਂ ਮਹਾਂਪੁਰਖਾਂ ਤੋਂ ਫੇਰਾ ਸਿੰਘ ਦੇ ਘਰੋਂ ਆਪਣੇ ਘਰ ਨੂੰ ਗੱਡੀ ਚੋਂ ਆ ਰਹੇ ਸਾਂ, ਤੇ ਮੈਂ ਆਪਣੀ ਘਰਵਾਲੀ ਨੂੰ ਪੁੱਛਿਆ, ਗੁਰਦੇਵ ਕੌਰੇ, ਕਰਤਾ ਤੇਰੇ ਪੁੱਤ ਨੂੰ ਬਾਬਿਆਂ ਨੇ ਠੀਕ? ਕਹਿੰਦੀ ਨਹੀਂ, ਉਹਨਾਂ ਨੇ ਆਖਿਆ ਬਾਣੀ ਪੜ੍ਹਿਆ ਕਰੋ, Nitnem ਕਰਿਆ ਕਰੋ। ਤੇ ਉਹ ਹਰੀ ਸਿੰਘ ਕਹਿੰਦਾ, ਹੋਰ ਇਹਨਾਂ ਕੀ ਕਹਿਣਾ ਸੀ ਵੀ ਬਾਣੀ ਪੜ੍ਹਿਆ ਕਰੋ, ਪਾਠ ਕਰਿਆ ਕਰੋ। ਚਲੋ ਕਹਿੰਦੇ ਅਸੀਂ ਆਪਣੇ ਘਰ ਪਹੁੰਚ ਗਏ। ਉਸੇ ਦਿਨ ਤੋਂ ਘਰ ਵਾਲੀ ਨੇ ਗੁਟਕਾ ਲੈ ਕੇ ਪੁੱਤ ਦੇ ਸਿਰਹਾਣੇ ਬਹਿ ਜਾਣਾ, Nitnem ਬਾਣੀਆਂ ਦਾ Nitnem ਕਰਨਾ, ਫਿਰ ਮੂਲ ਮੰਤਰ ਗੁਰ ਮੰਤਰ ਜਿੰਨਾ ਵੱਧ ਤੋਂ ਵੱਧ ਸਮਾਂ। ਕਹਿੰਦੇ ਅਸੀਂ ਉਹਦੇ ਕੋਲ 3 ਸਾਲਾਂ ਦਾ ਬੱਚਾ ਮੰਜੇ ਤੇ ਪਿਆ ਰਹਿੰਦਾ ਹੈ, ਉਹਦੇ ਕੋਲ ਪਾਠ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹ ਬੱਚਾ ਆਪਣੀ ਬਾਂਹ ਨੂੰ ਹਿਲਾਉਣਾ ਸ਼ੁਰੂ ਕੀਤਾ ਉਹਨੇ। ਮਹਾਰਾਜ ਦੀ ਖੇਡ ਕਿਰਪਾ ਵਰਤੀ, ਉਹਨੇ ਲੱਤ ਹਿਲਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਸਾਡਾ ਭਰੋਸਾ ਹੋਰ ਵੱਧ ਗਿਆ, ਮੈਂ ਹੋਰ ਬਾਣੀ ਪੜ੍ਹਨੀ, ਹੋਰ ਮੂਲ ਮੰਤਰ ਗੁਰਮੰਤਰ ਦਾ ਜਾਪ ਉਹਨੂੰ ਸੁਣਾਉਣਾ। ਕਹਿੰਦੇ ਹੌਲੀ ਹੌਲੀ ਸਾਡੇ ਪੁੱਤ ਨੇ ਦੁੱਧ ਵਾਲੀ ਬੋਤਲ ਆਪ ਹੱਥਾਂ 'ਚ ਫੜ ਕੇ ਮੂੰਹ ਨਾਲ ਪੀ ਲੈਣਾ ਦੁੱਧ। ਕਹਿੰਦੇ ਇੱਕ ਦਿਨ ਜਿਸ ਘਰ ਵਿੱਚ ਅਸੀਂ ਰਹਿੰਦੇ ਸਾਂ, ਸਾਡੇ ਘਰ ਦੀ ਬੇਸਮੈਂਟ ਵਿੱਚ ਇੱਕ ਮੁਸਲਮਾਨ ਪਰਿਵਾਰ ਰਹਿੰਦਾ ਸੀ ਤੇ ਉਹਨਾਂ ਦੀ ਇੱਕ ਬਿਰਧ ਮਾਤਾ ਸੀ ਜਿਹਨੂੰ ਸੁਣਦਾ ਉੱਚੀ ਸੀ। ਉਹ ਉਹਨੂੰ ਵਿਹੜੇ ਵਿੱਚ ਮੰਜੇ ਵਿੱਚ ਬਿਠਾ ਜਾਂਦੇ ਮੁਸਲਮਾਨ ਪਰਿਵਾਰ, ਤੇ ਕਹਿੰਦੀ ਮੈਂ ਆਪਣੇ ਪੁੱਤ ਨੂੰ ਉਹਦੇ ਕੋਲ ਪਾ ਦੇਣਾ। ਦੋਵਾਂ ਨੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨੀਆਂ, ਉਹ ਬਿਰਧ ਔਰਤ ਨੇ ਸਾਡੇ ਬੱਚੇ ਨਾਲ ਖਿਡਾਉਣਾ ਉਹਨੂੰ ਤੇ ਆਪਣਾ ਮਨ ਪਰਚਾਵਾ ਸਮਾਂ ਲੰਘਾ ਲੈਣਾ। ਕਹਿੰਦੇ ਇੱਕ ਦਿਨ ਅਸੀਂ ਬੱਚੇ ਨੂੰ ਉਸ ਬਿਰਧ ਮਾਈ ਦੇ ਕੋਲ ਪਾਇਆ ਆਪ ਕਹਿੰਦੀ, ਮੈਂ ਰਸੋਈ ਵਿੱਚ ਭੋਜਨ ਬਣਾ ਰਹੀ ਹਾਂ ਤੇ ਕਹਿੰਦੇ ਉਸ ਮੁਸਲਮਾਨ ਬਿਰਧ ਔਰਤ ਨੇ ਮੇਰੇ ਪੁੱਤ ਨੂੰ ਚੁੱਕ ਕੇ ਕੁਰਸੀ ਨਾਲ ਖੜ੍ਹਾ ਕਰ ਦਿੱਤਾ। ਕਹਿੰਦੇ ਉਹਨੇ ਇੱਕ ਉਲਾਂਗ, ਦੋ ਉਲਾਂਘਾਂ ਪੁੱਟੀਆਂ ਤੇ ਉਸ ਔਰਤ ਨੇ ਆਵਾਜ਼ ਮਾਰੀ, ਗੁਰਦੇਵ ਕੌਰ, ਤੁਹਾਡਾ ਪੁੱਤਰ ਤੁਰਨ ਲੱਗ ਪਿਆ ਜੇ। ਗੁਰਦੇਵ ਕੌਰ, ਤੁਹਾਡਾ ਬੱਚਾ ਤੁਰਦਾ ਪਿਆ ਜੇ, ਇਹ ਤੰਦਰੁਸਤ ਹੋ ਗਿਆ। ਕਹਿੰਦੇ ਅੰਦਰੋਂ ਹਰੀ ਸਿੰਘ ਨੇ ਆਵਾਜ਼ ਦਿੱਤੀ, ਹੁਣ ਤਾਂ ਕਹਿੰਦੇ ਆ ਮੁਸਲਮਾਨ ਵੀ ਸਾਨੂੰ ਮਖੌਲ ਪਏ ਕਰਦੇ ਨੇ, ਜਾ ਗੁਰਦੇਵ ਕੌਰੇ ਦੇਖ ਕੇ ਆ। ਕਹਿੰਦੀ ਜਦੋਂ ਮੈਂ ਬਾਹਰ ਆਈ ਤੇ ਵੇਖਿਆ ਮੇਰਾ ਪੁੱਤ ਸੁਰਜੀਤ ਸਿੰਘ ਆਪਣੀਆਂ ਲੱਤਾਂ ਤੇ ਤੁਰ ਰਿਹਾ ਹੈ। ਉਹ ਸੁਰਜੀਤ ਸਿੰਘ ਪੁੱਤ ਆਪਣੀਆਂ ਲੱਤਾਂ ਦੇ ਭਾਰ ਤੇ ਤੁਰਨ ਲੱਗ ਪਿਆ। ਕਹਿੰਦੇ ਉਹਦਾ ਦਿਮਾਗ ਵੀ ਕੰਮ ਕਰਨ ਲੱਗ ਪਿਆ। ਉਹਨੂੰ ਸਕੂਲੇ ਪਾਇਆ ਤੇ ਜਿੰਨੀਆਂ ਕਲਾਸਾਂ ਉਹਨੇ ਕੀਤੀਆਂ ਏ ਗ੍ਰੇਡ ਵਿੱਚ ਪਾਸ ਹੁੰਦਾ ਰਿਹਾ। ਬਾਣੀ ਦੇ ਵਿੱਚ ਬੜੀ ਵੱਡੀ ਸਮਰੱਥਾ ਹੈ, ਬਾਣੀ ਵਿੱਚ ਬੜੀ ਵੱਡੀ ਤਾਕਤ ਹੈ। ਮਹਾਰਾਜ ਕਹਿਣ ਲੱਗੇ ਕਿ ਤੂੰ ਗੁਰਮੰਤਰੜਾ ਚਿਤਾਰ, ਨਾਨਕ ਦੁੱਖ ਨਾ ਥੀਵਈ। ਗੁਰੂ ਦੇ ਮੰਤਰ ਨੂੰ ਹਿਰਦੇ ਵਿੱਚ ਚੇਤੇ ਕਰਿਆ ਕਰ, ਤੇਰੇ ਨੇੜੇ ਨਾ ਆਤਮਿਕ ਦੁੱਖ ਆਉਣ ਤੇ ਨਾ ਸਰੀਰਕ ਦੁੱਖ ਆਉਣ। ਗੁਰੂ ਕੀ ਬਾਣੀ ਵਿੱਚ ਇੰਨੀ ਵੱਡੀ ਤਾਕਤ ਹੈ। ਚੇਤ ਗੋਵਿੰਦ ਆਰਾਧੀਐ ਹੋਵੈ ਆਨੰਦ ਘਣਾ। ਘਣਾ, ਘਣੇ ਤੋਂ ਭਾਵ ਜਿਹਦੀ ਗਿਣਤੀ ਮਿਣਤੀ ਨਹੀਂ। ਇੰਨਾ ਵੱਡਾ ਆਨੰਦ ਏ, ਇੰਨੇ ਵੱਡੇ ਸੁੱਖ ਨੇ ਗੁਰੂ ਦੀ ਕਿਰਪਾ ਵਿੱਚ, ਨਾਮ ਵਿੱਚ, ਸਿਮਰਨ ਵਿੱਚ।